ਦਾ ਮਟਰ ਕਰਤਾ ਉਹਦਾ ਸੋਹਰਿਆਂ ਨੇ ਘਰ ਸੀਗੇ ਸਾਨੂੰ ਫੋਨ ਆਇਆ ਸੀ ਉਹਨਾਂ ਦਾ ਕਿ ਇਦਾਂ ਕਰਕੇ ਉਹਨੇ ਰੂਮ ਬੰਦ ਕਰ ਲਿਆ ਪਹਿਲਾਂ ਤੇ ਬਾਅਦ ਚ ਥੋੜੀ ਜਿਹਾ ਫੋਨ ਆਇਆ ਆਪਾਂ ਉਹਨਾਂ ਨੂੰ ਕੀਤਾ ਤੇ ਕਹਿੰਦੇ ਕਿ ਉਹ ਉਹਨੇ ਫੋਟ ਲੈ ਲਿਆ ਜਦੋਂ ਮੈਂ ਉਹਨੂੰ ਦੇਖਿਆ ਤੇ ਟੋਟਲ ਹੀ ਉਹ ਸੀਰਜੀ ਉਹਨਾਂ ਨੇ ਮਾਰਿਆ ਹੋਇਆ ਸੀਗਾ ਜਦ ਕਿ ਉਹਦੀ ਹਾਈਟ ਜਿਹੜੀ ਪੱਕੇ ਤੱਕ ਸੀ ਕਾਫੀ ਹਾਈ ਸੀ ਉਹ ਖੁਦ ਇਹ ਕੰਮ ਨਹੀਂ ਕਰ ਸਕਦੀ ਘੱਟੋ ਘੱਟ 6 ਫੁੱਟ ਦਾ ਬੰਦਾ ਚਾਹੀਦਾ ਪ੍ਰੋਬਲਮ ਸਿਸਟਰ ਦੀ ਅ ਸਿਸਟਰ ਦਾ ਮਰਡਰ ਕਰਤਾ ਉਹਦਾ ਸੋਹਰਿਆਂ ਨੇ ਤੇ ਜਦੋਂ ਅਸੀਂ ਘਰ ਸੀਗੇ ਸਾਨੂੰ ਫੋਨ ਆਇਆ ਸੀ ਉਹਨਾਂ ਦਾ ਕਿ ਇਦਾਂ ਕਰਕੇ ਉਹਨੇ ਰੂਮ ਬੰਦ ਕਰ ਲਿਆ ਪਹਿਲਾਂ ਤੇ ਬਾਅਦ ਚ ਥੋੜੀ ਜਿਹਾ ਫੋਨ ਆਇਆ ਆਪਾਂ ਉਹਨਾਂ ਨੂੰ ਕੀਤਾ ਤੇ ਕਹਿੰਦੇ ਕਿ ਉਹਨੇ ਉਹਨੇ ਫੋਹ ਲੈ ਲਿਆ ਤੇ ਉਸ ਤੋਂ ਬਾਅਦ ਜਦੋਂ ਆਪਾਂ ਦੁਬਾਰਾ ਬੈਕ ਮੈਂ ਕਿਹਾ ਤੁਸੀਂ ਜੇਕਰ ਉਹਨੇ ਫੋਹ ਲਿਆ ਤੁਸੀਂ ਹਸਪੀਟਲ ਲੈ ਕੁਛ ਵੀ ਜਾਓ ਕਹਿੰਦੇ ਠੀਕ ਹੈ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਦੁਬਾਰਾ ਬੈਕ ਕਾਲ ਕੀਤੀ ਫਿਰ ਉਹਨਾਂ ਨੇ ਬੋਲਿਆ ਕਿ ਉਹ ਪੂਰੀ ਹੋ ਗਈ ਆ ਜਦੋਂ ਅਸੀਂ ਆਪਾਂ ਉੱਥੇ ਗਏ ਦਾ ਦਰਵਾਜਾ ਖੁੱਲਿਆ ਸੀਗਾ ਭੇੜਿਆ ਹੋਇਆ ਸੀ ਇਹ ਖੁੱਲਿਆ ਤੇ ਅੱਗੇ ਉਹ ਮਤਲਬ ਉੱਦੇ ਹੈਂਗ ਹੋਈ ਹੋਈ ਸੀਗੀ ਹੈਂਗਿੰਗ ਤੇ ਉਹਦੇ ਵਿੱਚ ਸੀਗੀ ਤੇ ਜਦੋਂ ਮੈਂ ਉਹਨੂੰ ਦੇਖਿਆ ਤੇ ਟੋਟਲ ਹੀ ਉਹ ਸੀਰਜੀ ਉਹਨਾਂ ਨੇ ਮਾਰਿਆ ਹੋਇਆ ਸੀਗਾ ਕਿਉਂਕਿ ਜਿੱਦਾਂ ਅਲਮਿਰਾ ਤੋਂ ਪੱਖੇ ਨੂੰ ਰੱਸੀ ਬੰਨੀ ਹੋ ਸੀਗੀ ਜਾਂ ਉਹਨੂੰ ਲਟਕਾਇਆ ਸੀ ਜਦ ਕਿ ਉਹਦੀ ਹਾਈਟ ਜਿਹੜੀ ਪੱਖੇ ਦਾ ਤੁਸੀਂ ਕਾਫੀ ਹਾਈ ਸੀਗੀ ਉਹ ਖੁਦ ਇਹ ਕੰਮ ਨਹੀਂ ਕਰ ਸਕਦੀ ਘੱਟੋ ਘੱਟ 6 ਫੁੱਟ ਦਾ ਬੰਦਾ ਚਾਹੀਦਾ ਅਸੀਂ ਨੰਡਾਲੇ ਤੋਂ ਆ ਸਾਡਾ ਸਿਸਟਰ ਨਾਜਵਾਲ ਰਹਿੰਦੇ ਨਾਜਵਾਲੇ ਤੇ ਲੱਗੇ ਕਾਣ ਕਾਣਵਾ ਲੱਗੇ ਪਰਮਨੈਂਟ ਲੱਗੇ ਕੀ ਨਿਸਾਨ ਲੱਗਦਾ ਕਿ ਕਿਉਂ ਉਹ ਮਾਰੇ ਵਿੱਚ ਉਹ ਨੂੰ ਕੁੱਟ ਮਾਰ ਵੀ ਕਰਦਾ ਸੀ ਤੇ ਜਾਨਕੀ ਗੱਲ ਨਹੀਂ ਮੰਨਣੀ ਆਪਣੀਆਂ ਮਰਜ਼ੀਆਂ ਕਰਨੀਆਂ ਤੇ ਕੁਝ ਕਦੀ ਕਹੀ ਜਾਣਾ ਕਿ ਤੁਸੀਂ ਸਾਨੂੰ ਘੱਟ ਮੇਰੇ ਮਦਰ ਨੂੰ ਤੁਸੀਂ ਸੈੱਟ ਨਹੀਂ ਪਾਇਆ ਆ ਸਾਰੀਆਂ ਚੀਜ਼ਾਂ ਨਹੀਂ ਨਹੀਂ ਭਾਜੀ ਇਹ ਰੋਪੀਆ ਮੁੰਡਾ ਫਰਾਰ ਆ ਕੱਲ 2 ਵਜੇ ਦਾ ਫਰਾਰ ਆ ਉਸ ਜਣ ਕੀ ਉਸ ਤੋਂ ਬਾਅਦ ਹੀ ਜਦਸਾਂ ਨੂੰ ਫੋਨ ਆਇਆ ਉਸ ਤੋਂ ਬਾਅਦ ਹੀ ਫਰਾਰ ਹੋ ਗਿਆ ਤੇ ਘਰ ਦੇ ਬੋਲਦਾ ਕਿ ਉਹਦੀ ਫਲਾਈਟ ਸੀ ਉਹ ਚੱਲ ਸਾਨੂੰ 1 ਵਜੇ ਕਿਹਾ ਪੁਲਿਸ ਨੂੰ 2 ਵਜੇ ਕਿਹਾ ਕਿ ਚੱਲ ਗਈ ਉਹਦੀ ਫਲਾਈਟ ਆ ਤੇ ਅੱਜ ਉਹਦੀ ਮਦਰ ਨੂੰ ਅਰੈਸਟ ਕਰਨਾ ਸੀ ਉਹਦੀ ਮਦਰ ਵੀ ਫਰਾਰ ਆ ਉਹਨਾਂ ਦੇ ਆਪਸ ਵਿੱਚ ਬਿਆਨ ਨਹੀਂ ਦਲਦੇ ਤੇ ਮਦਰ ਵੀ ਚਲ ਗਈ ਉਹਦੇ ਕਿਤੇ ਬੰਦ ਹੋ ਜਾ ਉਹਦੇ ਲਈ ਨੇਪਾਲ ਕਿਤੇ ਵੀ ਥਰੂ ਜਾ ਸਕਦਾ ਉਹ ਬਾਹਰ ਅਸੀਂ ਬਸ ਇਹੀ ਚਾਹੁੰਦੇ ਆ ਕਿ ਉਹਨਾਂ ਨੂੰ ਜੱਤ ਜਲਦੀ ਤੇ ਜਲਦੀ ਫੜਿਆ ਜਾਵੇ ਉਹਦੀ ਮਾਂ ਨੂੰ ਰੈਸਟ ਕੀਤਾ ਜਾਵੇ ਜਿਹੜੇ ਇਹ ਦੇ ਦੋਸ਼ੀ ਆ ਜੇ ਉਹ ਦੋਸ਼ੀ ਨਾ ਹੁੰਦੇ ਤਾਂ ਭਜ ਦੇਣਾ ਜੇ ਦੋਸ਼ੀ ਆ ਤਾਂ ਫਿਰ ਤਾਂ ਹੀ ਉਹ ਭੱਜ ਰਹੇ ਆ ਤੇ ਪੇਸ਼ੀ ਨਹੀਂ ਕਰ ਰਹੇ ਪੇਸ਼ੀ ਪੇਸ਼ ਨਹੀਂ ਹੋ ਰਹੇ ਪੁਲਿਸ ਵਧੀਆ ਕੰਮ ਕਰਦੀ ਪਰ ਜਦੋਂ ਕੋਈ ਫੜ ਹੀ ਨਹੀਂ ਹੋ ਰਿਹਾ ਤੇ ਉਦੋਂ ਤੇ ਅਸੀਂ ਕੀ ਕਰ ਸਕਦੇ ਆ ਸਾਹਮਣੇ ਆ ਸਰ ਕੀ ਕੰਮ ਕੀ ਕਰਾਈਆ ਕੱਲ ਬਾਅਦਪੈਰ ਕੋਈ ਸਾਨੂੰ ਇਨਫਰਮੇਸ਼ਨ ਆਈ ਸੀ ਕਿ ਪਿੰਡ ਨਾਜਿਵਾਲ ਵਿੱਚ ਕੋਈ ਲੜਕੀ ਜਿਹੜੀ ਹੈਗੀ ਆ ਉਹਨੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਆਪਣਾ ਪੱਖੇ ਨਾਲ ਅਹ ਫੋਲਾ ਕਿਤੇ ਸੁਸਾਈਡ ਕਰ ਲਈ ਜਿਹਦੇ ਸਬੰਧ ਵਿੱਚ ਮੇਰੀ ਪੁਲਿਸ ਪਾਰਟੀ ਮੌਕੇ ਤੇ ਜਾ ਕੇ ਸਾਰਾ ਉਹ ਮੌਈਨਾ ਕਰਕੇ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਤੇ ਲੜਕੀ ਜਿਹੜੀ ਹੈਗੀ ਆ ਉਹਦਾ ਨਾਮ ਨੀਹਾ ਚਿਤਕ ਹੈ ਉਹਦਾ ਪਿੰਡ ਪੇਕਾ ਪਰਿਵਾਰ ਦਾ ਜਿਹੜਾ ਵਾ ਪਿੰਨ ਨਡਾਲਾ ਪਰਾਣਾ ਸ਼ਾਲਾ ਵਿੱਚ ਵਿੱਚ ਰਹਿੰਦਾ ਤੇ ਉਹਨੇ ਉਹ ਲੜਕੀ ਦਾ ਜਿਹੜਾ ਭਰਾ ਅ ਗੁਲ